तो चलिए शुरू करते हैं।
ਜੇ ਪੁੱਤ ਤੇਲ ਡੁੱਲ ਗਿਆ ਨਾ, ਮੰਮੀ ਨੇ ਲੱਕ 'ਚ ਮੁੱਕੀਆਂ ਮਾਰਨੀਆਂ ਤੇਰੇ। ਅਲਮਾਰੀ ਵੀ ਕਹਿੰਦੀ ਹੋਣੀ ਕਿੱਥੇ ਮੱਥਾ ਲੱਗ ਗਿਆ ਮੇਰਾ। ਆਨਲਾਈਨ ਚਪੇੜ ਕਿੱਦਾਂ ਵੱਜਦੀ, ਦੱਸਿਓ ਮਾੜਾ ਜਿਹਾ। ਇੰਨਾ ਕੌਨਫੀਡੈਂਸ ਸਾਲਾ ਇਹਨਾਂ ਲੋਕਾਂ 'ਚ ਕਿਉਂ ਹੁੰਦਾ? ਬਾਈ ਨੱਕ 'ਚ ਲਾ ਕੇ ਦੱਸੀ ਕਰੰਟ ਆਉਂਦਾ ਕਿ ਨਹੀਂ। ਉਹ ਮਾਮਾ ਬਲਬ ਨਾ ਸਾੜ ਦੇਈਂ। ਬਿਊਟੀ ਪਾਰਲਰ ਵਾਲਿਓ, ਤੁਹਾਡੇ ਲਈ ਅਲੱਗ ਤੋਂ ਤੇਲ ਗਰਮ ਹੋ ਰਿਹਾ ਨਰਕ 'ਚ, ਫਰਾਈ ਕਰ ਕਰ ਖਾਣਾ ਤੁਹਾਨੂੰ ਜਮਦੂਤਾਂ। ਇੰਨੀ ਪੱਟੀ ਤੇ ਪੇਂਟਰ ਕੰਧ ਨੂੰ ਨਹੀਂ ਮਾਰਦੇ। ਬਾਈ ਇੰਨਾ ਵਧੀਆ ਸਰੀਰ ਦਿੱਤਾ ਰੱਬ ਨੇ, ਚੰਗੀਆਂ ਚੋਰੀਆਂ ਚੂਰੀਆਂ ਕਰ ਜਾ ਕੇ। ਉਹ ਤੂੰ ਤਾਰੇ ਹੀ ਗਿਣ ਲਾ ਭਰਾਵਾ, ਗਾਉਣਾ ਗੁਣਾ ਰਹਿਣ ਦੇ। ਬਹੁਤ ਸੋਹਣਾ ਗਾਇਆ ਵੀਰ, ਬਸ ਅੱਗੇ ਤੋਂ ਨਾ ਗਾਈਂ। ਚੀੜਾ ਏ ਪਤੰਦਰ, ਕਰਦਾ ਕੀ ਬਰਸਾਤੀ ਡੱਡੂ ਜਿਹਾ। ਕੀ ਗੱਲ, ਅੱਜ ਠੁਮਕਾ ਨਹੀਂ ਲਾਇਆ? ਉਹ ਬਾਪੂ, ਇਹਦੇ ਦੰਦ ਲਵਾ ਦੇ ਪਹਿਲਾਂ, ਪਟਾਕੇ ਬਾਅਦ ਚ ਪਾ ਲਈਂ। ਵੀਰ ਜੀ, ਰੰਗ ਦੋ ਹੀ ਨੇ, ਇੱਕ ਕਾਲਾ, ਦੂਜਾ ਇੱਦਾਂ ਦਾ। ਸਾਲਾ ਮੈਨੂੰ ਲੱਗਾ ਜਿਵੇਂ ਬੂਟਾਂ ਤੇ ਮਹਿੰਦੀ ਲਾਈ ਜਾਂਦੇ ਆ। ਚਰਦੀ ਰਹਿੰਦੀ ਸਾਲੀ ਬੱਕਰੀ ਜੀ।
ਇਹ ਗੱਲ ਤਾਂ ਥੱਲੇ ਖੜ ਕੇ ਵੀ ਹੋ ਸਕਦੀ ਸੀ, ਤੀਜੀ ਮੰਜ਼ਿਲ ਤੇ ਚੜ੍ਹਨ ਦੀ ਕੀ ਲੋੜ ਸੀ? ਉਹ ਚੱਲ ਠੀਕ ਆ, ਬਣ ਗਈ ਰੀਲ, ਆ ਜਾ ਥੱਲੇ ਹੁਣ। ਕਿਵੇਂ ਜਗਦੀਆਂ ਜ਼ੀਰੋ ਦੇ ਬਲਬ ਵਾਂਗੂ। ਉਹ ਮਰਨੀਓ, ਮੇਕਅਪ ਕੀਤਾ ਕਿ ਪੀਓਪੀ ਕੀਤੀ ਹੈ? ਕਰਦੀ ਕੀ ਬਾਂਦਰ ਮੂੰਹੀ ਜੀ? ਆ ਕਾਪੀ ਤੇ ਨਾਮ ਲਿਖ ਕੇ ਵਿਖਾਈ ਆਪਦਾ। ਲੱਗਦਾ ਭੈਣਾਂ ਨੇ ਮੁਲਤਾਨੀ ਮਿੱਟੀ ਦੀ ਟਰਾਲੀ ਸਟਾਈ ਆ। ਪੱਕਾ ਸਿਆਲ ਦੇ ਵਿੱਚ ਬੁੜੀ ਨੂੰ ਮਾਰੇਂਗਾ ਤੂੰ। ਜਲੰਧਰ ਦੂਰਦਰਸ਼ਨ ਵਿੱਚੋਂ ਭਜਾਏ ਗਏ ਕਲਾਕਾਰ। ਵੀਡੀਓ ਵਧੀਆ ਲੱਗੀ ਤੇ ਕਮੈਂਟ ਕਰਕੇ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਾਂਦੇ ਜਾਂਦੇ ਹੁਸਨਾਂ ਦੀ ਰਾਣੀ ਦੇ ਦਰਸ਼ਨ ਕਰਕੇ ਜਾਇਓ।